ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰਮੰਤਰ। ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਈ। ਸ੍ਰੀ ਸਰਬਲੋਹ ਗ੍ਰੰਥ ਵਿੱਚ ਦਸ਼ਮੇਸ਼ ਪਿਤਾ ਜੀ ਫਰਮਾਨ ਕਰਦੇ ਹਨ, ਬਿਸ਼ਨ ਪਦ ਪੁੰਨ ਜਾ ਕੇ ਕਨਿਸ਼ਟ ਖੰਭਿਆਚਰ ਕਲਪ ਕਲਪ ਪਰਤ ਅਕਸ਼ਰ ਕਹੀ, ਸ੍ਰੀ ਗੁਰੂ ਨਾਨਕ ਜਪਿਓ ਸਹੀ। ਸਾ ਮੰਤਰ ਪ੍ਰਭ ਖਾਲਸੇ ਦੀਨਾ, ਵਾਹਿਗੁਰੂ ਪਦ ਪਾਵਨ ਕੀਨਾ। ਭਾਈ ਗੁਰਦਾਸ ਜੀ ਗੁਰਮੰਤਰ ਬਾਰੇ ਫਰਮਾਨ ਕਰਦੇ ਹਨ। ਸਤਯੁਗ ਸਤਿਗੁਰ ਵਾਸੁਦੇਵ, ਵਵ੍ਵਾ ਵਿਸ਼ਨਾ ਨਾਮ ਜਪਾਵੇ। ਦੁਆਪਰ ਸਤਯੁਗ ਹਰਿ ਕ੍ਰਿਸ਼ਨ, ਹਾਹਾ ਹਰ ਹਰ ਨਾਮ ਜਪਾਵੇ। ਤੇ ਤ੍ਰੇਤੇ ਸਤਿਗੁਰ ਰਾਮ ਜੀ, ਰਾਰਾ ਰਾਮ ਜਪੇ ਸੁਖ ਪਾਵੇ। ਕਲਯੁਗ ਨਾਨਕ ਗੁਰ ਗੋਬਿੰਦ, ਗੱਗਾ ਗੋਬਿੰਦ ਨਾਮ ਅਲਾਵੇ। ਚਾਰੇ ਪਾਸੇ ਚੌਂ ਜੁਗੀ, ਪੰਚੈਨ ਵਿੱਚ ਜਾਏ ਸਮਾਵੇ। ਚਾਰੋਂ ਅਕਸ਼ਰ ਏਕ ਕਰ, ਵਾਹਿਗੁਰ ਜਪ ਮੰਤਰ ਜਪਾਵੇ। ਜਹਾਂ ਤੇ ਉਪਜਿਆ ਫਿਰ ਤਹਾਂ ਸਮਾਏ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।